ਕੀ ਕਾਂਗਰਸ ਦਾ ਇੱਕ ਵੱਡਾ ਆਗੂ BJP ਨਾਲ ਰਲਿਆ? ਪ੍ਰਗਟ ਸਿੰਘ ਨੇ ਵੱਡਾ ਧਮਾਕਾ ਕਰ ਦਿੱਤਾ ਹੈ। ਕਾਂਗਰਸ 'ਚ ਇੱਕ ਨਵਾਂ ਕਲੇਸ਼ ਛਿੜ ਗਿਆ ਹੈ। ਕਾਂਗਰਸ 'ਚ ਹੋਈਆਂ ਉੱਤੇ ਥੱਲੇ ਮੀਟਿੰਗਾਂ ਨੇ ਨਵੀਂ ਚਰਚਾ ਛੇੜ ਦਿੱਤੀ ਹੈ ਤੇ ਨਵੇਂ ਪੁਆੜੇ ਪਾ ਦਿੱਤੇ ਨੇ। ਕਾਂਗਰਸ ਦੇ ਅੰਦਰ ਨਵੀਂ ਸਫਬੰਦੀ ਦੀਆਂ ਤਿਆਰੀਆਂ ਖਿੱਚੀਆਂ ਗਈਆਂ ਨੇ। ਕੌਣ ਕਿਹਦੀਆਂ ਲੱਤਾਂ ਖਿੱਚਣ ਦੇ ਲਈ ਇਕੱਠਾ ਹੋ ਰਿਹਾ ਹੈ, ਇਸ ਨੂੰ ਲੈ ਕੇ ਅਹਿਮ ਜਾਣਕਾਰੀਆਂ ਆ ਰਹੀਆਂ ਨੇ, ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਖਬਰਾਂ ਦੇ ਨਵੇਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੇ ਰਹਿਣ। ਮਾਮਲਾ ਇਹ ਹੈ ਕਿ ਕਾਂਗਰਸ ਇੰਨੀ ਦਿਨੀ ਕਾਫੀ ਉੱਤੇ ਥੱਲੇ ਦਾ ਸ਼ਿਕਾਰ ਹੈ। ਕਾਂਗਰਸ 'ਚ ਉਥਲ-ਪੁਥਲ ਹੈ। ਕਾਂਗਰਸ ਦੇ ਵਿੱਚ ਲੱਤਾਂ ਖਿੱਚਣ ਤੇ ਪੌੜੀਆਂ ਚੜ੍ਹਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਧੜੇਬੰਦੀ ਬਹੁਤ ਤਿੱਖੀ, ਜਿਹਨੂੰ ਸ਼ਾਰਪ ਡਿਵੀਜ਼ਨ ਕਹਿੰਦੇ ਆ, ਉਹ ਹੈ। ਉਸ ਧੜੇਬੰਦੀ ਦੇ ਵਿੱਚ ਨਵੀਆਂ ਮੁਲਾਕਾਤਾਂ ਤੇ ਇਹਨਾਂ ਮੁਲਾਕਾਤਾਂ ਦੇ ਕੀ ਮਾਇਨੇ ਨਿਕਲਦੇ ਆ, ਇਹ ਇੱਕ ਅਹਿਮ ਗੱਲ ਹੋਣੀ ਪੜਦੀ ਹੈ। ਹਰ ਮੁਲਾਕਾਤ ਦਾ ਆਪਣਾ ਆਪਣਾ ਮਾਇਨੇ ਹੁੰਦਾ ਹੈ। ਲਗਾਤਾਰ ਅੱਗੜ ਪਿੱਛੜ ਚੀਜ਼ਾਂ ਚੱਲ ਰਹੀਆਂ ਨੇ। ਹੁਣ ਚਰਚਾ ਚੱਲੀ ਹੈ ਕਿ ਕਾਂਗਰਸ ਦਾ ਇੱਕ ਵੱਡਾ ਆਗੂ ਮਾਫੀਆ ਵੀ ਚਲਾਉਂਦਾ ਹੈ ਤੇ BJP ਦੇ ਯਾਨੀ ਕਿ ਕੇਂਦਰ ਸਰਕਾਰ ਦੇ ਵੱਡੇ ਆਗੂਆਂ ਦੇ ਨਾਲ ਗਿਟਮਿਟ ਸੈਟਿੰਗ ਕਰੀ ਬੈਠਾ, ਯਾਨੀ ਕਿ ਕੁੱਲ ਮਿਲਾ ਕੇ ਕਹਿ ਲਈਏ ਕਿ ਰਲਿਆ ਹੋਇਆ ਹੈ। ਇਹ ਚਰਚਾ, ਇਹ ਆਗੂ ਦੀ ਚਰਚਾ ਕਿਉਂ ਚੱਲੀ ਹੈ, ਕਿੱਥੇ ਚੱਲੀ ਹੈ, ਇਹ ਇੱਕ ਅਹਿਮ ਗੱਲ ਹੈ। ਇਹ ਮਾੜੀ ਮੋਟੀ ਥਾਂ ਤੇ ਨਹੀਂ ਚੱਲੀ, ਇਹ ਕੋਈ ਆਮ ਬੰਦੇ ਨੇ ਗੱਲ ਨਹੀਂ ਕਹੀ। ਦੋ ਵੱਡੇ ਆਗੂਆਂ ਦੀ ਮੀਟਿੰਗ ਜਿਹਦੇ ਵਿੱਚ ਇਹ ਚਰਚਾ ਚੱਲੀ। ਦਰਅਸਲ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦੀ ਮੁਲਾਕਾਤ ਸਾਬਕਾ ਰਾਜ ਸਭਾ ਮੈਂਬਰ, ਵਿਧਾਇਕ ਤੇ ਸਾਬਕਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋਂ ਦੇ ਨਾਲ ਹੋਈ। ਦੂਲੋਂ ਦੇ ਘਰ ਖੁਦ ਚੱਲ ਕੇ ਪ੍ਰਗਟ ਸਿੰਘ ਖੰਨਾ ਪਹੁੰਚੇ, ਉਹਨਾਂ ਦੇ ਘਰ ਖੁਦ ਚੱਲ ਕੇ ਆਏ। ਉਹਨਾਂ ਦੇ ਨਾਲ ਵਿਧਾਇਕ ਸ਼ਾਹਕੋਟ ਲਾਡੀ ਸ਼ੇਰੋਵਾਲੀਆ ਵੀ ਮੌਜੂਦ ਸੀ। ਲਾਡੀ ਸ਼ੇਰੋਵਾਲੀਆ ਪ੍ਰਗਟ ਸਿੰਘ ਦੇ ਰਿਸ਼ਤੇਦਾਰ ਵੀ ਨੇ। ਇਹ ਮੁਲਾਕਾਤ ਉਸ ਵੇਲੇ ਹੋਈ ਹੈ ਜਦੋਂ ਤੁਹਾਨੂੰ ਦੱਸਿਆ ਕੱਲ੍ਹ ਕਿ ਕਾਂਗਰਸ ਦੇ ਅੰਦਰ ਕਾਂਗਰਸ ਹਾਈਕਮਾਨ ਚੀਜ਼ਾਂ ਨੂੰ ਫਿੱਟ ਕਰਨ ਦੇ ਵੱਲ ਵੱਧ ਚੁੱਕੀ ਹੈ, ਆਪਣੇ ਕਦਮ ਵਧਾ ਚੁੱਕੀ ਹੈ। ਰਾਜਾ ਵੜਿੰਗ ਦਾ ਜਾਣਾ ਤੈਅ ਹੈ। ਉਹਨਾਂ ਦੇ ਜਾਣ ਦੇ ਲਈ ਕਿਹੜਾ ਆਗੂ ਹੋਵੇਗਾ ਜਿਹੜਾ ਪਾਰਟੀ ਨੂੰ ਲੀਡ ਕਰ ਸਕੇ, ਉਹਦੀ ਤਲਾਸ਼ ਜਾਰੀ ਹੈ। ਚੰਨੀ ਨੂੰ ਲੈ ਕੇ ਕਾਂਗਰਸ ਹਾਈਕਮਾਨ ਕੋਲ ਕੀ ਰਿਪੋਰਟ ਹੈ, ਉਹ ਤੁਹਾਨੂੰ ਮੈਂ ਕੱਲ੍ਹ ਸਾਰਾ ਦੱਸ ਚੁੱਕਿਆ। ਤੁਸੀਂ ਕੱਲ੍ਹ ਵਾਲੀ ਖਬਰ ਜਾ ਕੇ ਦੇਖ ਸਕਦੇ ਹੋ ਜੇਕਰ ਨਹੀਂ ਦੇਖੀ ਤਾਂ। ਕੁੱਲ ਮਿਲਾ ਕੇ ਕਾਂਗਰਸ ਹਾਈਕਮਾਨ ਆਪਣੀ ਸਥਿਤੀ ਤੈਅ ਕਰ ਚੁੱਕੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਹਿਲਜੁਲ ਹੋਣੀ ਲਾਜ਼ਮੀ ਸੀ। ਚੀਜ਼ਾਂ ਦੇ ਗੋਟੀਆਂ ਫਿੱਟ ਕਰਨ ਦੀ, ਗਿਣਤੀਆਂ ਮਿੰਤੀਆਂ ਜਮ੍ਹਾਂ ਘਟੋ ਕਰਨ ਦੀ ਸਥਿਤੀ ਸ਼ੁਰੂ ਹੋ ਚੁੱਕੀ ਹੈ। ਸ਼ਮਸ਼ੇਰ ਸਿੰਘ ਦੂਲੋ ਤੇ ਪ੍ਰਗਟ ਸਿੰਘ ਦੀ ਮੁਲਾਕਾਤ, ਹਾਲਾਂਕਿ ਇਸ ਮੁਲਾਕਾਤ ਨੂੰ ਸ਼ਿਸ਼ਟਾਚਾਰ ਮੁਲਾਕਾਤ ਕਿਹਾ ਗਿਆ ਹੈ, ਕਿਉਂਕਿ ਦੂਲੋ ਕਹਿੰਦੇ ਕਿ ਮੇਰੀ ਸਿਹਤ ਨਾਸਾਜ਼ ਸੀ, ਬਿਮਾਰ ਆ ਮੈਂ, ਮੇਰਾ ਹਾਲ ਚਾਲ ਜਾਣਨ ਦੇ ਲਈ ਪ੍ਰਗਟ ਸਿੰਘ ਆਏ ਸੀ।
ਪ੍ਰਗਟ ਸਿੰਘ ਦੇ ਆਉਣ ਤੋਂ ਬਾਅਦ ਜੋ ਸੋਰਸਸ ਤੇ ਮੀਡੀਆ ਰਿਪੋਰਟਾਂ, ਜੋ ਸੂਤਰ ਤੇ ਮੀਡੀਆ ਰਿਪੋਰਟਾਂ ਜਾਣਕਾਰੀ ਦੇ ਰਹੀਆਂ ਨੇ ਕਿ ਉਹਦੇ ਵਿੱਚ ਕਾਫੀ ਚਰਚਾਵਾਂ ਹੋਈਆਂ ਨੇ। ਪ੍ਰਧਾਨਗੀ ਨੂੰ ਲੈ ਕੇ ਸਫਬੰਦੀ ਦੀ ਚਰਚਾ ਹੋਈ ਹੈ, ਪ੍ਰਧਾਨ ਕੌਣ ਬਣੇਗਾ ਇਸ ਨੂੰ ਲੈ ਕੇ ਸਫਬੰਦੀ ਤੇ ਚਰਚਾ ਹੋਈ ਹੈ। ਪ੍ਰਗਟ ਸਿੰਘ ਦੇ ਨਾਲ ਇਹ ਗੱਲਬਾਤ ਕਰਦਿਆਂ ਦੂਲੋ ਨੇ ਇਹ ਗੱਲ ਕਹੀ ਕਿ ਇੱਕ ਵੱਡਾ ਆਗੂ ਹੈ ਜਿਹੜਾ, ਸੂਤਰ ਜਾਣਕਾਰੀ ਦੇ ਰਿਹਾ ਹੈ ਕਿ ਦੂਲੋ ਨੇ ਪ੍ਰਗਟ ਸਿੰਘ ਨੂੰ ਕਿਹਾ ਕਿ ਕਾਂਗਰਸ ਦਾ ਇੱਕ ਵੱਡਾ ਆਗੂ ਹੈ, ਇਹ ਆਗੂ ਮਾਫੀਆ ਵੀ ਚਲਾਉਂਦਾ ਹੈ ਤੇ ਇਹ ਆਗੂ ਦੀ ਕੇਂਦਰ ਸਰਕਾਰ ਦੇ ਵੱਡੇ ਆਗੂਆਂ ਨਾਲ ਸੈਟਿੰਗ ਹੈ। ਹੁਣ ਵੱਡੇ ਆਗੂਆਂ ਤੋਂ ਮੁਰਾਦ ਕੀ ਹੋ ਸਕਦੀ ਹੈ? ਕੇਂਦਰ ਦੇ ਵਿੱਚ ਵੱਡਾ ਆਗੂ ਕੌਣ? ਜੇ ਤੁਸੀਂ ਆਪਣੇ ਦਿਮਾਗ ਤੇ ਜ਼ੋਰ ਦੇ ਕੇ ਦੇਖੋ ਤਾਂ ਕਿਹੜਾ ਲੱਗਦਾ ਕੇਂਦਰ ਸਰਕਾਰ 'ਚ ਤੁਹਾਨੂੰ? ਮੋਦੀ ਤੇ ਅਮਿਤ ਸ਼ਾਹ, ਇਹਨਾਂ ਦੇ ਨਾਲ ਸੈਟਿੰਗ ਹੈ, ਇਹ ਕਹਿੰਦੇ ਇਹਨਾਂ ਦੇ ਨਾਲ ਗਿਟਮਿਟ ਹੈ। ਇਹ ਗੱਲ ਦੂਲੋ ਨੇ ਪ੍ਰਗਟ ਸਿੰਘ ਨੂੰ ਕਹੀ ਹੈ। ਸੋਰਸਸ ਇਸ ਆਗੂ ਦਾ ਨਾਂ ਰਿਵੀਲ ਨਹੀਂ ਕਰ ਰਹੇ, ਪਰ ਅੰਦਾਜ਼ੇ ਤਾਂ ਬਹੁਤ ਸਾਰੇ ਨੇ, ਤੁਹਾਡੇ ਦਿਮਾਗ 'ਚ ਵੀ ਆ ਰਹੇ ਹੋਣਗੇ। ਮੈਂ ਵੀ ਜ਼ੋਰ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਸੋਰਸਸ ਨੂੰ ਬਾਰ-ਬਾਰ ਪੁੱਛਣ ਦੀ ਵੀ ਕੋਸ਼ਿਸ਼ ਕੀਤੀ। ਕੁਝ ਦਿਨਾਂ 'ਚ ਪਤਾ ਲੱਗ ਜਾਏਗਾ ਇਹ ਵੀ ਚੀਜ਼ ਦੇ। ਜੇਕਰ ਕਹਿੰਦੇ ਨਹੀਂ ਹੁੰਦੇ ਕਿ ਵੀ ਹੱਥ ਧੋ ਕੇ ਪਿੱਛੇ ਪੈ ਜਾਈਏ ਕਿਸੇ ਚੀਜ਼ ਦੇ ਤਾਂ ਪਤਾ ਲੱਗ ਜਾਂਦੀ ਹੈ, ਇਹ ਵੀ ਇੱਕ ਅੱਧੇ ਦਿਨ ਦੇ ਵਿੱਚ ਪਤਾ ਲੱਗ ਜਾਏਗਾ। ਪਰ ਵੱਡੀ ਗੱਲ ਇਹ ਹੈ ਕਿ ਕਾਂਗਰਸ ਅੰਦਰ ਕਿਹੜਾ ਉਹ ਵੱਡਾ ਆਗੂ ਹੋ ਸਕਦਾ ਹੈ? ਇੱਕ ਆਗੂ ਦਾ ਤਾਂ ਨਾਂ ਵਾਰ-ਵਾਰ ਆਮ ਆਦਮੀ ਪਾਰਟੀ ਵਾਲੇ ਵੀ ਲੈਂਦੇ ਆ, ਉਹਦੇ ਨਾਂ ਨਾਲ ਨਾਂ ਜੋੜ ਕੇ ਭਾਜਪਾ ਦਾ, ਯਾਨੀ ਕਿ ਇਹ ਸਾਰਾ ਕੁਝ ਕਰਦੇ ਆ। ਉਸ ਆਗੂ ਦਾ ਤਾਂ ਨਾਂ ਆਮ ਆਦਮੀ ਪਾਰਟੀ ਵਾਲੇ ਲੈਂਦੇ ਆ। ਇੱਕ ਉਹ ਆਗੂ ਹੈ ਜਿਹੜਾ ਕਾਂਗਰਸ ਦੇ ਅੰਦਰ ਵੱਡਾ ਸਨਅਤਕਾਰ ਹੈ। ਇਹ ਦੋ ਤਿੰਨ ਆਗੂਆਂ ਦੀਆਂ ਬਹੁਤ ਨਜ਼ਦੀਕੀਆਂ ਰਹੀਆਂ ਕਿਸੇ ਨਾ ਕਿਸੇ ਤਰੀਕੇ, ਤੇ ਇਹਨਾਂ ਬਾਰੇ ਚਰਚਾਵਾਂ ਅੱਜ ਨਹੀਂ ਕਈ ਵਾਰ ਚੱਲ ਹਟੀਆਂ। ਇਸ ਤੋਂ ਇਲਾਵਾ ਕਈ ਹੋਰ ਗੱਲਾਂ ਨਾਂ ਵੀ ਨੇ ਜਿਨ੍ਹਾਂ ਦੀ ਚਰਚਾ ਲਗਾਤਾਰ ਚੱਲਦੀ ਰਹਿੰਦੀ ਹੈ ਕਿ ਇਹਨਾਂ ਦੀ ਉੱਪਰ ਵਧੀਆ ਸੈਟਿੰਗ ਹੈ। ਹੁਣ ਜੇ ਦੂਲੋ ਦੇ ਸੋਰਸਸ ਇਸ ਗੱਲ ਨੂੰ ਕਨਫਰਮ ਕਰ ਦਿੰਦੇ ਤਾਂ ਇਹ ਕਹਾਣੀ ਚੱਕੀ ਜਾਣੀ ਸੀ, ਪਰ ਨਾਂ ਲੈਣ ਤੋਂ ਝਿਜਕ ਵੀ ਰਹੇ ਨੇ, ਜੇ ਮਾੜਾ ਮੋਟਾ ਦੱਸ ਵੀ ਰਹੇ ਨੇ ਤਾਂ ਕਹਿ ਰਹੇ ਨੇ ਕਿ ਤੁਸੀਂ ਅੱਗੇ ਨਹੀਂ ਦੱਸਣਾ। ਖੈਰ, ਪਰ ਇੱਕ ਗੱਲ ਇਹ ਸਪਸ਼ਟ ਹੋ ਚੁੱਕੀ ਹੈ, ਇਹ ਖਬਰ ਇਸ ਤਰ੍ਹਾਂ ਨਾਲ ਤੁਸੀਂ ਇਸ ਨੂੰ ਮਹੱਤਵਪੂਰਨ ਸਮਝ ਸਕਦੇ ਹੋ ਕਿ ਇਸ ਖਬਰ ਦੇ ਵਿੱਚ ਇੱਕ ਗੱਲ ਤਾਂ ਸਾਫ਼ ਹੈ ਕਿ ਕਾਂਗਰਸ ਦੇ ਅੰਦਰ ਸਲੀਪਰ ਸੈੱਲ ਭਾਜਪਾ ਦੇ ਮੌਜੂਦ ਨੇ। ਕੀ ਪਤਾ ਉਹੀ ਸਲੀਪਰ ਸੈੱਲ ਜਿਹੜੇ ਨੇ ਉਹ ਕਾਂਗਰਸ ਦੇ ਧੜੇਬੰਦੀ ਨੂੰ ਜਾਣ ਕੇ ਵਧਾ ਰਹੇ ਹੋਣ, ਉਂਗਲੀਆਂ ਲਾ ਰਹੇ ਹੋਣ। ਕਾਂਗਰਸ ਨੂੰ ਇਹਨਾਂ ਦੀ ਨਿਸ਼ਾਨਦੇਹੀ ਤਾਂ ਕਰਨੀ ਚਾਹੀਦੀ ਹੈ ਨਾ। ਕਾਂਗਰਸ ਜਿੰਨਾ ਟਾਈਮ ਨਿਸ਼ਾਨਦੇਹੀ ਨਹੀਂ ਕਰਦੀ ਤਾਂ ਕਾਂਗਰਸ ਦੇ ਲਈ ਘਾਤਕ ਹੋ ਸਕਦੇ ਨੇ। ਕਾਂਗਰਸ ਦੇ ਅੰਦਰ ਵੀ ਵੱਡੀ ਪੱਧਰ ਤੇ ਲੋਕ ਨੇ ਜਿਹੜੇ BJP ਦੇ ਨਾਲ ਅੰਦਰ ਖਾਤੇ ਰਲੇ ਹੋਏ ਨੇ। ਇਹ ਗੱਲ ਜਿਹੜੀ ਹੈ ਉਹ ਕਲੀਅਰ ਹੋ ਰਹੀ ਹੈ। ਹੁਣ ਚਰਚਾ ਜਿਹੜੀ ਇਹ ਹੈ, ਜਿਹੜੀ ਗੱਲਬਾਤ ਹੋਈ ਕਿ ਪ੍ਰਗਟ ਸਿੰਘ ਤੇ ਦੂਲੋ ਨੇ ਗੱਲਬਾਤ ਕੀਤੀ ਕਿ ਪਾਰਟੀ ਨੂੰ ਅੱਗੇ ਵਧਾਇਆ ਜਾਵੇ, ਤੇ ਪ੍ਰਗਟ ਸਿੰਘ ਨੇ ਦੂਲੋ ਨੂੰ ਕਿਹਾ ਕਿ ਆਪਾਂ ਹਮ ਖਿਆਲੀ ਸਾਥੀਆਂ ਨਾਲ, ਜਾਣੀ ਕਿ ਇੱਕ ਧੜਾ ਜਿਹੜਾ ਉਹ ਵੱਡਾ ਕਰਨ ਦੇ ਲਈ ਵੱਡਾ ਧੜਾ ਬਣਾਉਣ ਦੇ ਲਈ ਵੀ ਚਾਰਾਜੋਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਧੜਾ ਵੱਡੇ ਤੋਂ ਵੱਡਾ ਬਣਾ ਲਿਆ ਜਾਵੇ। ਇਹ ਇਸ ਪਾਸੇ ਵੱਲ ਨੂੰ ਵੀ ਵਧਿਆ ਜਾ ਰਿਹਾ। ਇਹ ਹੋ ਗਈ ਇੱਕ ਮੁਲਾਕਾਤ। ਦੂਜੀ ਮੁਲਾਕਾਤ ਦੀ ਚਰਚਾ ਇਹ ਹੈ ਕਿ ਅੱਗੜ ਪਿੱਛੜ ਰਾਜਾ ਵੜਿੰਗ, ਰਾਜਾ ਵੜਿੰਗ ਤੋਂ ਬਾਅਦ ਪ੍ਰਗਟ ਸਿੰਘ ਦਾ ਨਾਮ ਵੀ ਚੱਲ ਰਿਹਾ, ਭਾਰਤ ਭੂਸ਼ਣ ਆਸ਼ੂ ਤੇ ਕੁਝ ਛੋਟੇ ਆਗੂਆਂ ਨੇ, ਜਾਣੀ ਕਿ ਵੱਡੇ ਆਗੂ ਸੀ, ਕੁਝ ਛੋਟੇ ਆਗੂਆਂ ਨੇ ਵੀ ਮੁਲਾਕਾਤ ਕੀਤੀ ਸਾਬਕਾ ਡੀਜੀਪੀ ਪੰਜਾਬ ਜਨਾਬ ਮੁਹੰਮਦ ਮੁਸਤਫਾ ਦੇ ਨਾਲ। ਮੁਹੰਮਦ ਮੁਸਤਫਾ ਦੇ ਨਾਲ ਹੋਈਆਂ ਮੀਟਿੰਗਾਂ ਦੀ ਚਰਚਾ ਇਸ ਕਰਕੇ ਜ਼ਿਆਦਾ ਵਧੇਰੇ ਹੈ ਕਿ ਨਵੀਂ ਤਰੀਕੇ ਦੀ ਸਫਬੰਦੀ ਕਾਂਗਰਸ 'ਚ ਤਿਆਰ ਕੀਤੀ ਜਾ ਰਹੀ ਹੈ। ਮੁਹੰਮਦ ਮੁਸਤਫਾ ਰਾਹੁਲ ਗਾਂਧੀ ਦੇ ਨਜ਼ਦੀਕੀਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਨਾਲ ਉਹਨਾਂ ਦੀ ਚੰਗੀ ਕੁਰਬਤ ਹੈ, ਉਹ ਰਾਹੁਲ ਗਾਂਧੀ ਦੀ ਗੁੱਡ ਬੁੱਕਸ ਦੇ ਅੰਦਰ ਸ਼ਾਮਲ ਨੇ। ਮੁਹੰਮਦ ਮੁਸਤਫਾ ਤੁਹਾਨੂੰ ਪਤਾ ਹੈ ਕਿ ਸਾਬਕਾ ਮੰਤਰੀ ਤੇ ਵਿਧਾਇਕ ਮਲੇਰਕੋਟਲਾ ਬੀਬੀ ਰਜ਼ੀਆ ਸੁਲਤਾਨਾ ਦੇ ਪਤੀ ਨੇ। ਆਪਣੇ ਕਾਰਜਕਾਲ ਦੇ ਦੌਰਾਨ ਕਾਫੀ ਐਜ਼ ਏ ਡੀਜੀਪੀ ਵੀ ਉਹਨਾਂ ਨੇ ਕਾਫੀ ਕੰਮ ਕੀਤਾ ਤੇ ਉਹ ਬਹੁਤ ਪ੍ਰਭਾਵਸ਼ਾਲੀ ਰਹੇ। ਸਿੱਧੂ ਧੜੇ ਦੇ ਨਾਲ ਵੀ ਉਹਨਾਂ ਦੀ ਇੱਕ ਸਮੇਂ ਕਾਟੀ ਸਾਟੀ ਪੈ ਗਈ ਸੀ। ਪਰ ਹੁਣ ਇਹ ਮੁਲਾਕਾਤਾਂ ਕਿਉਂ ਹੋ ਰਹੀਆਂ ਨੇ ਮੁਸਤਫਾ ਨਾਲ? ਮੁਸਤਫਾ ਵੈਸੇ ਤਾਂ ਤੁਹਾਨੂੰ ਕਿਤੇ ਦਿਖਦੇ ਨਹੀਂਗੇ, ਕਦੇ ਤੁਸੀਂ ਕਿਸੇ ਕਾਂਗਰਸ ਦੀ ਮੀਟਿੰਗ 'ਚ ਨਹੀਂ ਦੇਖੇ ਹੋਣੇ, ਕਦੇ ਕਿਤੇ ਨਹੀਂ ਦੇਖੇ ਹੋਣੇ। ਪਰ ਮੁਸਤਫਾ ਨਾਲ ਇਹ ਕਹਾਣੀ ਇਸ ਕਰਕੇ ਜੋੜ ਕੇ ਦੇਖੀ ਜਾ ਰਹੀ ਹੈ ਕਿ ਵਾਰੀ-ਵਾਰੀ ਦੋਵੇਂ ਧੜਿਆਂ ਦੇ ਆਗੂ ਮਿਲ ਰਹੇ ਨੇ ਮੁਸਤਫਾ ਨੂੰ ਜਾ ਕੇ। ਇਹ ਚੀਜ਼ ਹੋ ਸਕਦੀ ਹੈ ਕਿ ਮੁਸਤਫਾ ਮੈਸੇਂਜਰ ਬਣੇ ਹੋਣ, ਸੁਨੇਹਾਕਾਰ ਬਣੇ ਹੋਣ, ਉਹ ਜਿਹੜਾ ਡਾਕੀਆ ਬਣੇ ਹੋਣ, ਇੱਕ ਥਾਂ ਤੋਂ ਦੂਜੀ ਥਾਂ ਸੁਨੇਹਾ ਲੈ ਕੇ ਫਿਰ ਸੁਨੇਹਾ ਲੈ ਕੇ ਇਹਨਾਂ ਕੋਲ ਵਾਪਸ ਆਉਂਦੇ ਹੋਣ। ਤਾਂ ਇਸ ਤਰ੍ਹਾਂ ਦੀ ਸਥਿਤੀ ਹੋ ਸਕਦੀ ਹੈ ਤੇ ਹਾਈ ਕਮਾਂਡ ਦੇ ਨਾਲ ਲਿੰਕ ਅਪ ਹੋਣ, ਇਸ ਕਰਕੇ ਮੁਹੰਮਦ ਮੁਸਤਫਾ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਹੋਣ। ਕੁੱਲ ਮਿਲਾ ਕੇ ਹੁਣ ਇਹ ਜਿਹੜਾ BJP ਦੇ ਨਾਲ ਰਲਿਆ ਹੋਇਆ ਆਗੂ ਹੈ, ਇਹ ਕਿਹੜਾ ਹੈ, ਇਸ ਦੇ ਉੱਤੇ ਹੁਣ ਨਿਗਾਹ ਰੱਖਣ ਦੀ ਲੋੜ ਹੈ। ਕੋਸ਼ਿਸ਼ ਕਰ ਰਿਹਾ ਮੈਂ, ਕਾਫੀ ਤਰਲੇ ਮਿੰਨਤਾਂ ਵੀ ਕੀਤੇ ਆ ਤੁਹਾਡੇ ਲਈ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾ ਸਕੇ, ਇਹ ਵੀ ਪਤਾ ਲੱਗ ਜਾਏਗਾ। ਪਰ ਅੰਦਾਜ਼ੇ ਜੇ ਤੁਸੀਂ ਲਾ ਸਕਦੇ ਹੋ, ਤੁਸੀਂ ਲਾਓ ਤੇ ਕਮੈਂਟ 'ਚ ਜ਼ਰੂਰ ਦੱਸਣਾ।